ਕੀ ਤੁਸੀਂ ਜਾਣਦੇ ਹੋ ਕਿ ਜੂਨ ਉੱਨੀ ਸੌ ਚੁਰਾਸੀ ਵਿੱਚ ਸ਼੍ਰੀ ਦਰਬਾਰ ਸਾਹਿਬ ਉੱਪਰ ਹਮਲਾ ਖਤਮ ਕਰਨ ਤੋਂ ਬਾਅਦ ਵੀ ਭਾਰਤੀ ਫੌਜ ਕਈ ਮਹੀਨਿਆਂ ਤੱਕ ਵਾਪਸ ਕਿਉਂ ਨਹੀਂ ਸੀ ਗਈ ਅਤੇ ਇੰਗਲੈਂਡ ਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਵਿੱਚ ਭਾਰਤ ਦੀ ਕਿਵੇਂ ਮਦਦ ਕੀਤੀ ਸੀ ਅਤੇ ਇਹ ਸਾਰੇ ਹਮਲੇ ਦੌਰਾਨ ਭਾਰਤ ਦੀ ਫੌਜ ਦਾ ਕਿੰਨਾ ਨੁਕਸਾਨ ਹੋਇਆ ਸੀ? Opration Blue Star ਬਾਰੇ ਅਜਿਹੀਆਂ ਦਸ ਅਣਸੁਣੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ, ਸੋ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਜੇਕਰ ਤੁਸੀਂ ਆਨਲਾਈਨ ਸਰਚ ਕਰਕੇ ਪੜ੍ਹੋਗੇ ਜਾਂ ਸੁਣੋਗੇ ਤਾਂ ਇੱਥੇ ਇੰਟਰਨੈਟ ਤੇ ਤੁਹਾਨੂੰ ਮਿਲੇਗਾ ਕਿ ਸਿੱਖ ਇੱਕ ਅਲੱਗ ਦੇਸ਼ ਬਣਾਉਣ ਜਾ ਰਹੇ ਸੀ, ਜਿਸ ਕਰਕੇ ਸਰਕਾਰ ਨੇ ਬਲੂ ਸਟਾਰ ਆਪਰੇਸ਼ਨ ਸਟਾਰਟ ਕੀਤਾ ਸੀ। ਪਰ ਅਸਲ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਉਸ ਸਮੇਂ ਇਹ ਕੇਵਲ ਪੰਜਾਬ ਦੇ ਨਾਲ ਹੋ ਰਹੇ ਧੱਕੇ ਅਤੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਸਿੱਖਾਂ ਦਾ ਸੰਘਰਸ਼ ਸੀ। ਪਰ ਸਰਕਾਰ ਦੁਆਰਾ ਇਸ ਬਲੂ ਸਟਾਰ ਆਪਰੇਸ਼ਨ ਦੇ ਬਹਾਨੇ ਵੱਧ ਤੋਂ ਵੱਧ ਸਿੱਖਾਂ ਦਾ ਨੁਕਸਾਨ ਕਰਨਾ ਇਸ ਦੀ ਪਹਿਲ ਸੀ, ਜਿਸ ਕਰਕੇ ਇਸ ਆਪਰੇਸ਼ਨ ਲਈ ਉਹ ਦਿਨ ਚੁਣਿਆ ਗਿਆ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਹੋਣ ਕਰਕੇ ਸ੍ਰੀ ਦਰਬਾਰ ਸਾਹਿਬ ਵਿਖੇ ਵੱਧ ਤੋਂ ਵੱਧ ਆਮ ਸੰਗਤਾਂ ਦਰਸ਼ਨਾਂ ਲਈ ਆਈਆਂ ਸਨ। ਜਦੋਂ ਇਹ ਆਪਰੇਸ਼ਨ ਸ਼ੁਰੂ ਹੋਇਆ ਤਾਂ ਪੰਜਾਬ ਦੇ ਸਾਰੇ ਕਮਿਊਨੀਕੇਸ਼ਨ ਸਾਧਨ ਜਿਵੇਂ ਫੋਨ ਵਗੈਰਾ ਸਭ ਕੁਝ ਬੰਦ ਕਰ ਦਿੱਤਾ ਗਿਆ ਸੀ। ਪੰਜਾਬ ਨੂੰ ਪੂਰੇ ਭਾਰਤ ਨਾਲੋਂ ਕਮਿਊਨੀਕੇਸ਼ਨ ਪੱਖੋਂ ਕੱਟ ਦਿੱਤਾ ਗਿਆ। ਜਦੋਂ ਭਾਰਤ ਫੌਜ ਦੁਆਰਾ ਇਹ ਆਪਰੇਸ਼ਨ ਸ਼ੁਰੂ ਕੀਤਾ ਗਿਆ ਤਾਂ ਸਿੱਖ ਸੰਗਤਾਂ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਜਾਣ ਤੋਂ ਬਿਲਕੁਲ ਰੋਕਿਆ ਨਾ ਗਿਆ, ਪਰ ਸੰਗਤਾਂ ਨੂੰ ਦਰਬਾਰ ਸਾਹਿਬ ਦੇ ਬਾਹਰ ਨਹੀਂ ਸੀ ਆਉਣ ਦਿੱਤਾ ਜਾ ਰਿਹਾ, ਜਿਸ ਕਰਕੇ ਹਜ਼ਾਰਾਂ ਸੰਗਤਾਂ ਸ੍ਰੀ ਦਰਬਾਰ ਸਾਹਿਬ ਵਿਖੇ ਰੁਕਣ ਲਈ ਮਜਬੂਰ ਹੋ ਗਈਆਂ। ਬਾਅਦ ਵਿੱਚ ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸੰਗਤਾਂ ਉੱਥੇ ਹੀ ਸ਼ਹੀਦ ਹੋ ਗਈਆਂ ਤੇ ਜੋ ਬਾਕੀ ਬਚੇ ਉਹਨਾਂ ਨੂੰ ਸਰਕਾਰ ਦੁਆਰਾ ਗ੍ਰਿਫਤਾਰ ਕਰ ਲਿਆ ਗਿਆ। ਜੂਨ ਉੱਨੀ ਸੌ ਚੁਰਾਸੀ ਵਿੱਚ ਜੋ Opration Blue Star ਹੋਇਆ ਸੀ ਉਸ ਨੂੰ ਲਗਭਗ ਚਾਲੀ ਸਾਲ ਹੋ ਗਏ ਹਨ। ਜਦ ਵੀ ਅਸੀਂ ਇਹਨਾਂ ਦਿਨਾਂ ਨੂੰ ਯਾਦ ਕਰਦੇ ਹਾਂ ਤਾਂ ਜਾਣੇ ਅਣਜਾਣੇ ਵਿੱਚ ਅਸੀਂ ਸਾਕੇ ਸ਼ਬਦ ਦੀ ਵਰਤੋਂ ਕਰਦੇ ਹਾਂ, ਜਿਵੇਂ ਕਿ ਸਾਕਾ ਨੀਲਾ ਤਾਰਾ। ਪਰ ਸਾਕਾ ਸ਼ਬਦ ਉੱਥੇ ਵਰਤਿਆ ਜਾਂਦਾ ਜਿੱਥੇ ਸ਼ਹੀਦ ਹੋਣ ਵਾਲਿਆਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਹਥਿਆਰਬੰਦ ਜਾਂ ਸਰੀਰਕ ਵਿਰੋਧ ਨਾ ਕੀਤਾ ਗਿਆ ਹੋਵੇ। ਉਦਾਹਰਨ ਦੇ ਤੌਰ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਇਹ ਸਾਰੇ ਸਾਕੇ ਨੇ। ਪਰ ਜੋ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਉਸ ਨੂੰ ਅਸੀਂ ਘੱਲੂਘਾਰਾ ਕਹਾਂਗੇ। ਘੱਲੂਘਾਰੇ ਦਾ ਮਤਲਬ ਜਦੋਂ ਕਿਸੇ ਕੌਮ ਵੱਲੋਂ ਚੱਲਦੇ ਸੰਘਰਸ਼ ਨੂੰ ਕੁਚਲਣ ਦੀ ਆੜ ਦੇ ਵਿੱਚ ਮਾਸੂਮ ਤੇ ਨਿਰਦੋਸ਼ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਮਾਰਿਆ ਜਾਂਦਾ, ਉਸ ਨੂੰ ਘੱਲੂਘਾਰਾ ਕਹਿੰਦੇ ਆ, ਜੋ ਜੂਨ ਉੱਨੀ ਸੌ ਚੁਰਾਸੀ ਦੇ ਬਲੂ ਸਟਾਰ ਆਪਰੇਸ਼ਨ ਦੇ ਸਮੇਂ ਹੋਇਆ। ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅੱਤਵਾਦੀ ਸੀ, ਜਿਸ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਅਤੇ ਸੰਤਾਂ ਦੇ ਕਾਰਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਹੋਈ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਉੱਪਰ ਅੱਜ ਤੱਕ ਅਜਿਹਾ ਇੱਕ ਵੀ ਕੇਸ ਨਹੀਂ ਜੋ ਉਹਨਾਂ ਨੂੰ ਅੱਤਵਾਦੀ ਸਾਬਤ ਕਰਦਾ ਹੋਵੇ ਅਤੇ ਨਾ ਹੀ ਉਸ ਸਮੇਂ ਦੀ ਸਰਕਾਰ ਵੱਲੋਂ ਕੋਈ ਅਜਿਹੀ ਪ੍ਰੈਸ ਕਾਨਫਰੰਸ ਕੀਤੀ ਗਈ ਜਿੱਥੇ ਉਹਨਾਂ ਨੂੰ ਅੱਤਵਾਦੀ ਸਾਬਤ ਕੀਤਾ ਜਾਂਦਾ ਹੋਵੇ। ਜਿੱਥੇ ਤੱਕ ਰਹੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਦੀ, ਇਹ ਬੇਅਦਬੀ ਸੰਤਾਂ ਨੇ ਨਹੀਂ, ਸਰਕਾਰ ਨੇ ਕੀਤੀ ਸੀ। ਹਮਲਾ ਸਰਕਾਰ ਨੇ ਕੀਤਾ ਸੀ। ਜੇਕਰ ਸੰਤਾਂ ਨੂੰ ਫੜਨਾ ਹੀ ਸੀ ਤਾਂ ਸਰਕਾਰ ਕੋਲ ਹੋਰ ਵੀ ਬਥੇਰੇ ਰਾਹ ਸੀ। ਉਹਨਾਂ ਨੂੰ ਮਹਿਤੇ ਵਿਖੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਹਮਲੇ ਤੋਂ ਪਹਿਲਾਂ ਚੇਤਾਵਨੀ ਜਾਂ ਸਰੈਂਡਰ ਕਰਨ ਦੀ ਪੇਸ਼ਕਸ਼ ਵੀ ਭੇਜੀ ਜਾ ਸਕਦੀ ਸੀ। ਪਰ ਜਦੋਂ ਸਰਕਾਰ ਗੁਰੂ ਘਰ ਉੱਪਰ ਟੈਂਕ ਲੈ ਕੇ ਵੜ ਆਈ ਤਾਂ ਸਿੱਖਾਂ ਵੱਲੋਂ ਝੁਕਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਜੂਨ ਉੱਨੀ ਸੌ ਚੁਰਾਸੀ ਨੂੰ ਭਾਰਤੀ ਫੌਜ ਦੁਆਰਾ ਦਰਬਾਰ ਸਾਹਿਬ ਵਿਖੇ ਮੌਜੂਦ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ ਗਿਆ। ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚ ਸਿੱਖ ਧਰਮ ਦਾ ਅਨਮੋਲ ਸਾਹਿਤ ਸੀ, ਜਿਸ ਵਿੱਚ ਕਈ ਬੇਸ਼ਕੀਮਤੀ ਸਰੂਪ ਸੀ, ਜਿਨ੍ਹਾਂ ਵਿੱਚੋਂ ਕਈ ਤਾਂ ਸੋਨੇ ਨਾਲ ਲਿਖੇ ਹੋਏ ਸੀ। ਸਰਕਾਰ ਦੇ ਮੁਤਾਬਿਕ ਇੱਥੇ ਦਾ ਬੇਸ਼ਕੀਮਤੀ ਖਜ਼ਾਨਾ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਿਆ। ਪਰ ਉਸ ਸਮੇਂ ਜੋ ਲਾਇਬ੍ਰੇਰੀ ਦੇ ਮੈਨੇਜਰ ਸੀ, ਉਹਨਾਂ ਦੀ ਪਤਨੀ ਦੇ ਮੁਤਾਬਿਕ ਜਦੋਂ ਉਹਨਾਂ ਨੇ ਹਮਲੇ ਤੋਂ ਬਾਅਦ ਦੁਬਾਰਾ ਲਾਇਬ੍ਰੇਰੀ ਦਾ ਚਾਰਜ ਲਿਆ ਤਾਂ ਉਸ ਸਮੇਂ ਦਰਬਾਰ ਦੇ ਅੰਦਰ ਸਿਰਫ ਅਖਬਾਰਾਂ ਦੀ ਸੁਆਹ ਹੀ ਸੀ। ਅਸਲ ਬੇਸ਼ਕੀਮਤੀ ਸਰੂਪ ਅਤੇ ਸਾਹਿਤ ਨੂੰ ਬੋਰਿਆਂ ਵਿੱਚ ਪਾ ਕੇ ਭਾਰਤ ਫੌਜ ਦੁਆਰਾ ਲੁੱਟਿਆ ਗਿਆ ਸੀ, ਜਿਸ ਬਾਰੇ ਅੱਜ ਤੱਕ ਸਮੇਂ-ਸਮੇਂ ਤੇ ਸਿੱਖਾਂ ਦੁਆਰਾ ਇਸ ਸਾਹਿਤ ਨੂੰ ਵਾਪਸ ਮੰਗਿਆ ਜਾਂਦਾ, ਪਰ ਕੋਈ ਠੋਸ ਕਾਰਵਾਈ ਜਾਂ ਜਵਾਬ ਨਹੀਂ ਮਿਲਦਾ। ਕਈ ਚਸ਼ਮਦੀਦ ਗਵਾਹਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਨੇ ਵੀ ਆਪਣੇ ਅੱਖੀਂ ਫੌਜੀਆਂ ਦੁਆਰਾ ਬੋਰੇ ਭਰ ਕੇ ਇੱਥੋਂ ਲਿਜਾਂਦੇ ਦੇਖਿਆ ਸੀ। ਉੱਨੀ ਸੌ ਚੁਰਾਸੀ ਦੇ ਸਮੇਂ ਭਾਰਤ ਸਰਕਾਰ ਦਾ ਕਹਿਣਾ ਸੀ, ਅਸੀਂ ਪੂਰੀ ਮਾਣ ਮਰਿਆਦਾ ਦਾ ਖਿਆਲ ਰੱਖਿਆ ਸੀ Opration Blue Star ਦੇ ਸਮੇਂ, ਪਰ ਸੱਚ ਇਸ ਤੋਂ ਬਿਲਕੁਲ ਵੱਖਰਾ ਆ। ਇਸ ਹਮਲੇ ਵਿੱਚ ਤਿੰਨ ਸੌ ਤੋਂ ਵੱਧ ਗੋਲੀਆਂ ਸ਼੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਲੱਗੀਆਂ। ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤੇ ਗਏ। ਦਰਸ਼ਨੀ ਡਿਉਢੀ ਦਾ ਤੋਸ਼ਾਖਾਨਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਫੌਜ ਦੁਆਰਾ ਬੂਟ ਪਾ ਕੇ ਬੇਅਦਬੀ ਕੀਤੀ ਗਈ। ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਤੰਬਾਕੂ ਬੀੜੀਆਂ ਪੀਤੀਆਂ ਗਈਆਂ। ਬੀਬੀਆਂ ਨਾਲ ਗਲਤ ਸਲੂਕ ਕੀਤੇ ਗਏ। ਇਸੇ ਹਮਲੇ ਦੌਰਾਨ ਹੀ ਪੰਦਰਾਂ ਦਿਨ ਦਾ ਮਾਸੂਮ ਬੱਚਾ ਭਾਈ ਮਨਪ੍ਰੀਤ ਸਿੰਘ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਸੀ। ਕੀ ਇਹ ਪੰਦਰਾਂ ਦਿਨਾਂ ਦਾ ਬੱਚਾ ਵੀ ਅੱਤਵਾਦੀ ਸੀ? ਇਸੇ ਹਮਲੇ ਦੌਰਾਨ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵੀ ਜ਼ਖਮੀ ਹੋਏ ਸੀ। ਉੱਨੀ ਸੌ ਚੁਰਾਸੀ ਦੀ ਭਾਰਤ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਸ਼੍ਰੀ ਦਰਬਾਰ ਸਾਹਿਬ ਉੱਪਰ ਹਮਲਾ ਕੇਵਲ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰਨ ਲਈ ਕੀਤਾ ਗਿਆ ਸੀ। ਪਰ ਇੱਥੇ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਜੇਕਰ ਸੰਤਾਂ ਨੂੰ ਗ੍ਰਿਫਤਾਰ ਕਰਨ ਲਈ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਤਾਂ ਬਾਕੀ ਦੇ ਚਾਲੀ ਤੋਂ ਵੱਧ ਇਤਿਹਾਸਕ ਗੁਰੂ ਘਰਾਂ ਉੱਪਰ ਉਸੇ ਹੀ ਦਿਨ ਕਿਉਂ ਹਮਲਾ ਕੀਤਾ ਗਿਆ? ਉੱਥੇ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਨਹੀਂ ਸੀ। ਉਸ ਸਮੇਂ ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਗੋਇੰਦਵਾਲ ਸਾਹਿਬ, ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਅਤੇ ਹੋਰ ਚਾਲੀ ਤੋਂ ਵੱਧ ਗੁਰਦੁਆਰਿਆਂ ਵਿਖੇ ਵੀ ਫੌਜ ਭੇਜੀ ਗਈ ਸੀ। ਕਈ ਗੁਰੂ ਘਰਾਂ ਵਿੱਚ ਫੌਜ ਦੁਆਰਾ ਸੰਗਤਾਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ। ਚੱਲ ਰਹੇ ਸ਼੍ਰੀ ਅਖੰਡ ਪਾਠ ਸਾਹਿਬ ਰੁਕਵਾ ਦਿੱਤੇ ਗਏ। ਨੰਗੇ ਸਿਰ ਅਤੇ ਬੂਟ ਪਾ ਕੇ ਗੁਰੂ ਘਰਾਂ ਦੇ ਅੰਦਰ ਦਾਖਲ ਹੋਣਾ, ਇਹ ਸਭ ਕਰਕੇ ਫੌਜ ਸਾਬਤ ਕੀ ਕਰ ਰਹੀ ਸੀ? ਸਰਕਾਰ ਦੇ ਆਪਣੇ ਵਾਈਟ ਪੇਪਰ ਅਨੁਸਾਰ ਚਾਲੀ ਤੋਂ ਵੱਧ ਗੁਰੂ ਘਰਾਂ ਵਿੱਚ ਫੌਜ ਭੇਜੀ ਗਈ ਸੀ, ਪਰ ਸ਼੍ਰੋਮਣੀ ਕਮੇਟੀ ਦੀ ਰਿਪੋਰਟ ਮੁਤਾਬਿਕ ਪਝੱਤਰ ਗੁਰੂ ਘਰਾਂ ਵਿੱਚ ਉਸ ਸਮੇਂ ਫੌਜ ਭੇਜੀ ਗਈ ਸੀ। ਇਸ ਗੱਲ ਤੋਂ ਤੁਸੀਂ ਖੁਦ ਸਰਕਾਰ ਦੀ ਨੀਤੀ ਦਾ ਅੰਦਾਜ਼ਾ ਲਗਾ ਸਕਦੇ ਹੋ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਵਿੱਚ ਹਜ਼ਾਰਾਂ ਨਿਰਦੋਸ਼ ਸੰਗਤਾਂ ਵੀ ਸ਼ਹੀਦ ਹੋਈਆਂ ਸੀ, ਜਿਸ ਬਾਰੇ ਸਰਕਾਰ ਨੇ ਅੱਜ ਤੱਕ ਕੋਈ ਆਪਣੀ ਦੇਣਦਾਰੀ ਨਹੀਂ ਸਮਝੀ। ਇਹਨਾਂ ਸ਼ਹੀਦ ਹੋਏ ਸਿੰਘਾਂ ਦੇ ਸਰੀਰਾਂ ਨੂੰ ਕੂੜੇ ਚੁੱਕਣ ਵਾਲੀਆਂ ਟਰਾਲੀਆਂ ਵਿੱਚ ਪਾ ਕੇ ਬਾਹਰ ਲਿਆਂਦਾ ਗਿਆ। ਬਿਨਾਂ ਕਿਸੇ ਪੋਸਟਮਾਰਟਮ ਇਹਨਾਂ ਸਰੀਰਾਂ ਨੂੰ ਇੱਕ ਚਿਖਾ ਉੱਪਰ ਅਨੇਕਾਂ ਲੋਥਾਂ ਪਾ ਕੇ ਇਕੱਠਿਆਂ ਹੀ ਸੰਸਕਾਰ ਕੀਤੇ ਗਏ, ਉਹ ਵੀ ਬਿਨਾਂ ਕਿਸੇ ਅੰਤਿਮ ਰਸਮਾਂ ਦੇ।
ਕੀ ਤੁਸੀਂ ਜਾਣਦੇ ਹੋ Opration Blue Star ਸਮੇਂ Punjab ਅੰਦਰ ਇੱਕ ਲੱਖ ਤੋਂ ਵੱਧ ਫੌਜ ਤਾਇਨਾਤ ਕੀਤੀ ਗਈ ਸੀ। ਇਸ ਘੱਲੂਘਾਰੇ ਵਿੱਚ ਆਮ ਅਤੇ ਨਿਰਦੋਸ਼ ਲਗਭਗ ਪੰਜ ਹਜ਼ਾਰ ਤੋਂ ਵੱਧ ਸੰਗਤਾਂ ਸ਼ਹੀਦ ਕਰ ਦਿੱਤੀਆਂ ਗਈਆਂ। ਉੱਥੇ ਹੀ ਭਾਰਤੀ ਫੌਜ ਦੇ ਲਗਭਗ ਸੱਤ ਸੌ ਤੋਂ ਵੱਧ ਸਿਪਾਹੀ ਸਮੇਤ ਵੱਡੇ ਅਫਸਰ ਮਾਰੇ ਗਏ ਅਤੇ ਜ਼ਖਮੀ ਸਿਪਾਹੀਆਂ ਦੀ ਗਿਣਤੀ ਤਾਂ ਮਾਰੇ ਗਏ ਸਿਪਾਹੀਆਂ ਤੋਂ ਵੀ ਦੁੱਗਣੀ ਸੀ। ਇਹ ਮਾਰੇ ਗਏ ਸਿਪਾਹੀ ਭਾਰਤ ਦੀਆਂ ਵੱਖ-ਵੱਖ ਸਟੇਟ ਨਾਲ ਸੰਬੰਧਿਤ ਸੀ। ਕੀ ਤੁਸੀਂ ਜਾਣਦੇ ਹੋ ਜੂਨ ਉੱਨੀ ਸੌ ਚੁਰਾਸੀ ਵਿੱਚ ਸੰਤ ਜਰਨੈਲ ਸਿੰਘ ਜੀ ਅਤੇ ਬਾਕੀ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਵੀ ਫੌਜ ਦਰਬਾਰ ਸਾਹਿਬ ਤੋਂ ਕਈ ਮਹੀਨਿਆਂ ਤੱਕ ਨਹੀਂ ਸੀ ਗਈ। ਦਰਬਾਰ ਸਾਹਿਬ ਕੰਪਲੈਕਸ ਦਾ ਕਬਜ਼ਾ ਅਕਤੂਬਰ ਉੱਨੀ ਸੌ ਚੁਰਾਸੀ ਤੱਕ ਭਾਰਤ ਫੌਜ ਕੋਲ ਹੀ ਰਿਹਾ ਸੀ। ਫਿਰ ਸਿੱਖ ਸੰਗਤਾਂ ਦੇ ਵਿਰੋਧ ਨੂੰ ਦੇਖਦਿਆਂ ਭਾਰਤ ਫੌਜ ਨੂੰ ਇੱਥੋਂ ਹਟਣਾ ਪਿਆ। ਸੋ ਅਕਤੂਬਰ ਦੇ ਮਹੀਨੇ ਹੀ ਦਰਬਾਰ ਸਾਹਿਬ ਕੰਪਲੈਕਸ ਦਾ ਕਬਜ਼ਾ ਮੁੜ ਤੋਂ ਸ਼੍ਰੋਮਣੀ ਕਮੇਟੀ ਨੂੰ ਮਿਲ ਗਿਆ ਸੀ। ਜਿੰਨਾ ਸਮਾਂ ਫੌਜ ਨੇ ਇੱਥੇ ਆਪਣਾ ਕਬਜ਼ਾ ਰੱਖਿਆ, ਓਨਾ ਸਮਾਂ ਫੌਜ ਦਾ ਮੁੱਖ ਫੋਕਸ ਇਹੀ ਸੀ ਕਿ ਹਮਲੇ ਦੀਆਂ ਸਾਰੀਆਂ ਨਿਸ਼ਾਨੀਆਂ ਨੂੰ ਪੂਰੀ ਤਰ੍ਹਾਂ ਮਿਟਾ ਦਿੱਤਾ ਜਾਵੇ। ਪਰ ਜੋ ਕੰਮ ਪੂਰੀ ਤਰ੍ਹਾਂ ਫੌਜ ਨਹੀਂ ਕਰ ਸਕੀ, ਉਹ ਸਾਡੇ ਆਪਣੇ ਸਿੱਖਾਂ ਨੇ ਚੰਗੀ ਤਰ੍ਹਾਂ ਕਰ ਦਿਖਾਇਆ। ਜੂਨ ਉੱਨੀ ਸੌ ਚੁਰਾਸੀ ਦੇ ਦਿੱਤੇ ਹੋਏ ਸਾਰੇ ਜ਼ਖਮਾਂ ਨੂੰ ਪੂਰੀ ਤਰ੍ਹਾਂ ਮਿਟਾਉਣ ਦਾ ਯਤਨ ਕੀਤਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਸਰਕਾਰ ਦੇ ਕੀਤੇ ਇਸ ਧੱਕੇ ਤੋਂ ਜਾਣੂ ਨਾ ਹੋ ਸਕਣ। ਪਰ ਪਿਛਲੇ ਕੁਝ ਸਮੇਂ ਤੋਂ ਸਿੱਖਾਂ ਵਿੱਚ ਸੰਤਾਂ ਦੇ ਪ੍ਰਤੀ ਜਾਣਨ ਦੀ ਥੋੜ੍ਹੀ ਤਾਂਘ ਵਧੀ ਹੈ। ਜੇਕਰ ਤੁਸੀਂ ਸੰਤ ਜਰਨੈਲ ਸਿੰਘ ਜੀ ਬਾਰੇ ਪੂਰੀ ਡਿਟੇਲ 'ਚ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਇਸ ਬਾਰੇ ਇੱਕ ਅਲੱਗ ਤੋਂ ਵੀਡੀਓ ਬਣਾ ਦਿਆਂਗੇ। Opration Blue Star ਕੋਈ ਇੱਕਦਮ ਵਾਪਰਿਆ ਹਮਲਾ ਨਹੀਂ ਸੀ, ਬਲਕਿ ਇਸ ਦੀ ਪਲੈਨਿੰਗ ਬਹੁਤ ਵੱਡੇ ਪੱਧਰ ਤੇ ਅਤੇ ਕਈ ਮਹੀਨਿਆਂ ਤੋਂ ਚੱਲ ਰਹੀ ਸੀ। ਇਸ ਸਾਜ਼ਿਸ਼ ਦੇ ਮੁਤਾਬਿਕ ਵੱਡੀਆਂ ਖੂਫੀਆ ਏਜੰਸੀਆਂ ਨੂੰ ਪੂਰੀ ਤਰ੍ਹਾਂ ਐਕਟਿਵ ਕੀਤਾ ਗਿਆ ਸੀ। ਪਹਾੜੀ ਇਲਾਕੇ ਵਿੱਚ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਇਸ ਨੂੰ ਤਬਾਹ ਕਰਨ ਦੀ ਪਲੈਨਿੰਗ ਵੀ ਕੀਤੀ ਜਾ ਰਹੀ ਸੀ। ਉਸ ਸਮੇਂ ਬ੍ਰਿਟਿਸ਼ ਸਰਕਾਰ ਤੋਂ ਵੀ ਇਸ ਪਲੈਨਿੰਗ ਲਈ ਸਲਾਹਕਾਰ ਮੰਗਵਾਏ ਗਏ ਸੀ, ਜਿਨ੍ਹਾਂ ਨੇ ਖੂਫੀਆ ਤੌਰ ਤੇ ਦਰਬਾਰ ਸਾਹਿਬ ਜਾ ਕੇ ਪੂਰੀ ਰਿਸਰਚ ਕਰਕੇ ਇੰਡੀਅਨ ਗੌਰਮੈਂਟ ਨੂੰ ਆਪਣੀ ਸਲਾਹ ਪੇਸ਼ ਕੀਤੀ ਸੀ। ਇਸ ਸਮੇਂ ਤੱਕ ਭਾਰਤ ਦੀ ਦੋਗਲੀ ਨੀਤੀ ਵੀ ਨਾਲ ਨਾਲ ਚੱਲ ਰਹੀ ਸੀ। ਇੱਕ ਪਾਸੇ ਤਾਂ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਤਿਆਰੀ ਹੋ ਰਹੀ ਸੀ ਤੇ ਦੂਜੇ ਪਾਸੇ ਸਿੱਖਾਂ ਦੇ ਮਸਲਿਆਂ ਨੂੰ ਸੁਲਝਾਉਣ ਲਈ ਮੀਟਿੰਗਾਂ ਦੇ ਸੱਦੇ ਭੇਜੇ ਜਾ ਰਹੇ ਸੀ, ਜਿਵੇਂ ਹੁਣ ਕਿਸਾਨ ਅੰਦੋਲਨ ਵੇਲੇ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ। ਉਮੀਦ ਹੈ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।